ਸਿਆਪਾ ਹਾਏ ਹਾਏ ਹਾਏ
ਸਿਆਪਾ ਹਾਏ ਹਾਏ।
ਬੀਡੀਓ ਮਾਮੀ ਮਰ ਗਈ ਆ।
ਕਰੋ ਸਿਆਪਾ, ਗੰਢ ਗਈ ਆ, ਕਰ ਗਈ ਆ।
ਬੀਡੀਓ ਫਿਲੌਰ ਮਰ ਗਈ ਆ।
ਮਾਮਾ ਰੰਡਾ ਕਰ ਗਈ ਆ।
ਬੀਡੀਓ ਮਾਮੀ ਮਰ ਗਈ ਆ।
ਮਾਮਾ ਰੰਡਾ ਕਰ ਗਈ ਆ।
ਬੀਡੀਓ ਫਿਲੌਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਬੀਡੀਓ ਫਿਲੌਰ ਹਾਏ ਹਾਏ।
ਬੀਡੀਓ ਹਾਏ ਹਾਏ ਹਾਏ।
ਬੀਡੀਓ ਫਿਲੌਰ ਹਾਏ ਹਾਏ।
ਹਾਏ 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 ਹਾਏ।
ਬੀਡੀਓ ਮਾਮੀ ਮਰ ਗਈ ਆ।
ਮਾਮਾ ਰੰਡਾ ਕਰ ਗਈ ਆ।
ਬੀਡੀਓ ਮਾਮੀ ਮਰ ਗਈ ਆ।
ਮਾਮਾ ਰੰਡਾ ਕਰ ਗਈ ਆ।
ਬੀਡੀਓ ਫਿਲੌਰ ਹਾਏ ਹਾਏ।
ਬੀਡੀਓ ਫਿਲੌਰ ਹਾਏ ਹਾਏ।
ਕਰੋ ਸਿਆਪਾ ਹਾਏ ਹਾਏ।
ਕਰੋ ਸਿਆਪਾ ਹਾਏ ਹਾਏ।
ਰੱਜ ਕੇ ਰੋ ਲੋ ਹਾਏ ਹਾਏ।
ਰੱਜ ਕੇ ਰੋ ਲੋ ਹਾਏ ਹਾਏ।
ਬੀਡੀਓ ਮਾਮੀ ਮਰ ਗਈ ਆ।
ਰੰਡਾ ਕਰ ਗਈ ਆ।
ਬੀਡੀਓ ਫਿਲੌਰ ਮੁਰਦਾਬਾਦ।
ਬੀਡੀਓ ਫਿਲੌਰ ਮੁਰਦਾਬਾਦ।
ਕਰੋ ਸਿਆਪਾ ਹਾਏ ਹਾਏ।
ਕਰੋ ਸਿਆਪਾ ਹਾਏ ਹਾਏ।
ਜ਼ੋਰ ਨਾਲ ਕਰੋ ਸਿਆਪਾ ਹਾਏ ਹਾਏ।
ਹਾਏ।
ਬਾਜ ਨੀ ਨਿਕਲੀ ਹਾਏ ਹਾਏ।
ਬਾਜ ਨੀ ਨਿਕਲੀ ਹਾਏ ਹਾਏ।
ਬਾਜ ਨੀ ਨਿਕਲਦੀ ਹਾਏ ਹਾਏ।
ਹਾਏ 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 ਹਾਏ।
ਬੀਬੀਓ ਕਰੋ ਸਿਆਪਾ ਹਾਏ ਹਾਏ।
ਹਾਏ ਹਾਏ ਹਾਏ।
ਬੀਡੀਓ ਫਿਲੌਰ ਮਰ ਗਈ ਆ।
ਮਾਮਾ ਰੰਡਾ ਕਰ ਗਈ ਆ।
ਬੀਡੀਓ ਫਿਲੌਰ ਹਾਏ ਹਾਏ।
ਬੀਡੀਓ ਫਿਲੌਰ ਹਾਏ ਹਾਏ।
ਕਰੋ ਸਿਆਪਾ ਹਾਏ ਹਾਏ।
ਕਰੋ ਸਿਆਪਾ ਹਾਏ ਹਾਏ।
ਇਹਦਾ ਕੱਲ੍ਹ ਨੂੰ ਪੂਤਣਾ ਫੂਕਣਾ ਜੀ।
ਕੱਲ੍ਹ ਨੂੰ ਇਹਦਾ ਪੁਤਲਾ ਫੂਕਣਾ ਜੀ।
ਕੱਲ੍ਹ ਨੂੰ 2 ਵਜੇ ਦਾ ਟਾਈਮ ਆ।
2 ਵਜੇ ਦਾ ਟਾਈਮ ਆ।
ਇਹਦੀਆਂ ਮਕਾਨਾਂ ਦੇਣ ਲਈ ਸਾਰੇ ਆ ਜਾਓ ਜੀ।
ਆ ਜਾਓ ਸਾਈ, ਆ ਜਾਓ ਜੀ।
ਸਾਰਿਆਂ ਨੂੰ ਸੱਦਾ ਆ ਜੀ, ਬੀਡੀਓ ਸਾਡੀ ਮਰ ਗਈ ਆ।
ਰੰਡਾ ਕਰ ਗਈ ਆ।
ਕੱਲ੍ਹ ਨੂੰ ਸਾਰੇ ਇਹਦੀਆਂ ਮਕਾਨਾਂ ਦੇਣ ਲਈ ਆ ਜਾਓ ਜੀ।
ਆ ਜਾਓ ਜੀ, ਆ ਜਾਓ ਜੀ।
ਬੀਡੀਓ ਫਿਲੌਰ ਮੁਰਦਾਬਾਦ।
ਬੀਡੀਓ ਫਿਲੌਰ ਮੁਰਦਾਬਾਦ।
ਲੜਦੇ ਲੋਕ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਲੜਦੇ ਲੋਕ ਜਿੰਦਾਬਾਦ।
ਲੜਦੇ ਰਾਤ ਜਿੰਦਾਬਾਦ।
ਬੀਡੀਓ ਫਿਲੌਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ।
ਲੜਦੇ ਲੋਕ ਜਿੰਦਾਬਾਦ।
ਲੜਦੇ ਲੋਕ ਜਿੰਦਾਬਾਦ।
ਬੀਡੀਓ ਫਿਲੌਰ ਮੁਰਦਾਬਾਦ।
ਬੀਡੀਓ ਫਿਲੌਰ ਮੁਰਦਾਬਾਦ।
ਬੀਡੀਓ ਫਿਲੌਰ ਮਰ ਗਈ ਆ।
ਬੀਡੀਓ ਫਿਲੌਰ ਮਰ ਗਈ ਆ।
ਬੀਡੀਓ ਫਿਲੌਰ ਹਾਏ ਹਾਏ।
ਬੀਡੀਓ ਫਿਲੌਰ ਹਾਏ ਹਾਏ।
ਕਰੋ ਸਿਆਪਾ ਹਾਏ ਹਾਏ।
ਕਰੋ ਸਿਆਪਾ ਹਾਏ ਹਾਏ।
ਪਾਣੀ ਦਾ ਨਾ ਹੱਲ ਕਰਨ ਵਾਲੀ ਬੀਡੀਓ ਫਿਲੌਰ ਮੁਰਦਾਬਾਦ।
ਜਿੰਦਾਬਾਦ, ਮੁਰਦਾਬਾਦ।
ਗੰਦੇ ਪਾਣੀ ਦਾ ਹੱਲ ਨਾ ਕਰਨ ਵਾਲੀ ਬੀਡੀਓ ਫਿਲੌਰ ਮੁਰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਮੁਰਦਾਬਾਦ, ਮੁਰਦਾਬਾਦ। ਜਿੰਦਾਬਾਦ ਨਹੀਂ ਕਹਿਣਾ, ਮੁਰਦਾਬਾਦ। ਬੀਡੀਓ ਫਿਲੌਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਭਗਵੰਤ ਮਾਨ ਦੀ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਬੀਡੀਓ ਫਿਲੌਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਪੰਚਾਇਤ ਮੰਤਰੀ ਹਾਏ ਹਾਏ।
ਹਾਏ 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 ਹਾਏ।
ਪੰਚਾਇਤ ਮੰਤਰੀ ਹਾਏ ਹਾਏ।
ਹਾਏ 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 ਹਾਏ।
ਬੀਡੀਓ ਫਿਲੌਰ ਨੂੰ ਚੱਲਦਾ ਕਰੋ।
ਚੱਲਦਾ ਕਰੋ, ਚੱਲਦਾ ਕਰੋ।
ਬੀਡੀਓ ਨੂੰ ਫਿਲੌਰ ਨੂੰ ਸਸਪੈਂਡ ਕਰੋ। ਜਿਹੜੀ ਬੀਡੀਓ ਮਸਲੇ ਹੱਲ ਨਹੀਂ ਕਰ ਸਕਦੀ, ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਲੱਖਾਂ ਰੁਪਈਆ ਤਨਖਾਹਾਂ ਲੈਣ ਵਾਲੀ ਬੀਡੀਓ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਜਿਹੜੀ ਲੋਕਾਂ ਦੇ ਮਸਲੇ ਹੱਲ ਨਹੀਂ ਕਰ ਸਕਦੀ, ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਬੀਡੀਓ ਫਿਲੌਰ ਹਾਏ ਹਾਏ।
ਹਾਏ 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 ਹਾਏ।
ਕਰੋ ਸਿਆਪਾ ਹਾਏ ਹਾਏ।
ਹਾਏ ਹਾਏ ਹਾਏ।
ਉੱਚੀ ਬੋਲੋ ਹਾਏ ਹਾਏ।
ਹਾਏ ਹਾਏ।
ਬੀਬੀਆਂ ਨਹੀਂ ਬੋਲਦੀਆਂ ਹਾਏ ਹਾਏ। ਸਰਪੰਚ ਨਹੀਂ ਬੋਲਦਾ ਹਾਏ ਹਾਏ। ਸਾਰੇ ਬੋਲੋ ਹਾਏ ਹਾਏ। ਬੀਡੀਓ ਫਿਲੌਰ ਹਾਏ ਹਾਏ। ਬੀਡੀਓ ਫਿਲੌਰ ਜਿਹੜੇ ਮਸਲੇ ਹੱਲ ਨਹੀਂ ਕਰਦੀ, ਮੁਰਦਾਬਾਦ। ਪਾਣੀ ਦਾ, ਗੰਦੇ ਪਾਣੀ ਦਾ ਮਸਲਾ ਹੱਲ ਕਰਨ ਵਾਲੀ ਬੀਡੀਓ ਫਿਲੌਰ ਮੁਰਦਾਬਾਦ। ਨਾ ਹੱਲ ਕਰਨ ਵਾਲੀ ਮੁਰਦਾਬਾਦ। ਗੰਦੇ ਪਾਣੀ ਦਾ ਜਿਹੜਾ ਮਸਲਾ ਹੱਲ ਨਾ ਕਰਨ ਵਾਲੀ ਬੀਡੀਓ ਫਿਲੌਰ ਮੁਰਦਾਬਾਦ। ਸੜਕਾਂ 'ਚ ਜਿਹੜਾ ਗੰਦ ਪਿਆ, ਬੀਡੀਓ ਕਰਕੇ ਹੀ ਪਿਆ। ਬੀਡੀਓ ਫਿਲੌਰ ਮੁਰਦਾਬਾਦ। ਸਾਰੇ ਹੀ ਬੋਲੋ ਮੁਰਦਾਬਾਦ। ਝੁੰਡ ਕੱਢ ਕੇ ਬੋਲੋ ਮੁਰਦਾਬਾਦ। ਕਰੋ ਸਿਆਪਾ ਹਾਏ ਹਾਏ। ਜਿਹੜਾ ਨਾ ਬੀਡੀਓ ਨੂੰ ਬੋਲੂ ਹਾਏ ਹਾਏ।
ਜਿਹੜਾ ਨਾ ਸਿਆਪਾ ਕਰੂ ਉਹ ਬੀਡੀਓ ਦਾ ਮੁਰਦਾਬਾਦ। ਸਾਰੇ ਹੀ ਬੋਲੋ ਹਾਏ ਹਾਏ। ਪਿੱਟ ਸਿਆਪਾ ਕਰੋ ਹਾਏ ਹਾਏ। ਦੋਨਾਂ ਹੱਥਾਂ ਨਾਲ ਪਿੱਟ ਸਿਆਪਾ ਕਰੋ ਹਾਏ ਹਾਏ। ਬੀਡੀਓ ਫਿਲੌਰ ਹਾਏ ਹਾਏ। ਬੀਡੀਓ ਮਾਮੀ ਮਰ ਗਈ ਮੁਰਦਾਬਾਦ। ਬੀਡੀਓ ਫਿਲੌਰ ਨੂੰ ਚੱਲਦਾ ਕਰੋ।
ਕਾਮੜੀ ਜੀ, ਜਿਹੜਾ ਤੁਸੀਂ ਪੁਤਲਾ ਤਿਆਰ ਕਰ ਰਹੇ ਹੋ, ਕਿਸ ਦਾ ਪੁਤਲਾ ਹੈ ਤੇ ਇਹਦਾ ਕੀ ਕੀਤਾ ਜਾਣਾ ਹੈ?
ਇਹ ਜਿਹੜਾ ਅੱਜ ਪੁਤਲਾ ਬਣਾ ਰਹੇ ਆ, ਇਹ ਬੀਡੀਓ ਫਿਲੌਰ ਦਾ ਆ। ਇਹ ਪਹਿਲਾ ਪੁਤਲਾ ਜਿਹੜਾ ਆ, ਉਹ ਕੱਲ੍ਹ ਨੂੰ 2 ਵਜੇ ਅਸੀਂ ਮਾਰਚ ਕਰਕੇ ਸ਼ਹਿਰ ਦੇ ਵਿੱਚ ਨਵਾਂ ਸ਼ਹਿਰ ਅੱਡੇ 'ਚ ਫੂਕਣਾ ਆ। ਉਸ ਤੋਂ ਬਾਅਦ ਜਿਹੜਾ ਪੁਤਲਾ ਆ, ਉਹ ਜਿਹੜਾ ਇੱਥੇ ਦੇ ਪੰਚਾਇਤ ਮੰਤਰੀ ਸਾਡੇ ਪੰਜਾਬ ਦੇ, ਜਿਨ੍ਹਾਂ ਨੇ ਇੱਦਾਂ ਦੇ ਅਫਸਰ ਇੱਥੇ ਲਾਏ ਆ, ਜਿਹੜੇ ਲਗਾਤਾਰ 3-4 ਸਾਲ ਤੋਂ ਜਿਹੜਾ ਮਸਲਾ ਆ ਗੰਦੇ ਪਾਣੀ ਦਾ, ਜਿਹੜਾ ਆਪਣੇ ਮਈਆ ਦਰਬਾਰ ਦੇ ਸਾਹਮਣੇ ਹਾਈਵੇ ਦੇ ਥੱਲੇ ਜਿਹੜਾ ਪੁਲ ਬਣਿਆ, ਉਹਦੇ ਥੱਲੇ ਲਗਾਤਾਰ ਪੈ ਰਿਹਾ, ਗੰਦਾ ਪਾਣੀ ਆ, ਮੁਸ਼ਕ ਆ ਰਿਹਾ, ਜਿੱਥੋਂ ਸਾਡੀ ਆਵਾਜਾਈ ਨੂੰ ਪ੍ਰਭਾਵਿਤ ਹੁੰਦਾ, ਉੱਥੇ ਛੋਟੇ ਛੋਟੇ ਬੱਚਿਆਂ ਨੇ ਸਕੂਲ ਜਾਣਾ ਹੁੰਦਾ, ਉਹਨਾਂ ਨੂੰ ਪ੍ਰਭਾਵਿਤ ਹੁੰਦਾ। ਜੇ ਜਿਹੜੇ ਮਸਲਾ ਹੱਲ ਨਹੀਂ ਕਰ ਸਕਦੇ, ਇਹ ਜਿਹੜਾ 2-4 ਸਾਲ ਤੋਂ ਪੈ ਰਿਹਾ ਇੱਥੇ ਪਾਣੀ ਗੰਦਾ, ਇਹ ਬੀਡੀਓ ਸਾਹਿਬ ਇਹਦੇ ਜ਼ਿੰਮੇਵਾਰ ਆ। ਇਹਦਾ ਪੁਤਲਾ ਅਸੀਂ ਬਣਾ ਰੱਖਿਆ ਆ। ਕੱਲ੍ਹ ਨੂੰ ਠੀਕ 2 ਵਜੇ ਪੁਤਲਾ ਫੂਕ ਦੇਣਾ। ਉਸ ਤੋਂ ਬਾਅਦ ਅਸੀਂ ਜਿਹੜਾ ਦੂਸਰਾ ਪੁਤਲਾ ਆ, ਉਹ ਸਿੱਖਿਆ ਮੰਤਰੀ ਦਾ ਫੂਕਣਾ, ਉਸ ਤੋਂ ਬਾਅਦ, ਸੌਰੀ, ਪੰਚਾਇਤ ਮੰਤਰੀ ਦਾ। ਉਸ ਤੋਂ ਬਾਅਦ ਅਸੀਂ ਜਿਹੜਾ ਪੁਤਲਾ ਆ, ਉਹ ਮੁੱਖ ਮੰਤਰੀ ਪੰਜਾਬ ਸਰਕਾਰ ਦਾ ਫੂਕਾਂਗੇ। ਤੇ ਇਸ ਕਰਕੇ ਜੇ ਮਸਲਾ ਨਾ ਹੱਲ ਹੋਇਆ ਤੇ 15 ਤਰੀਕ ਨੂੰ ਵੱਡਾ ਇਕੱਠ ਕਰਕੇ ਸ਼ਹਿਰ ਦੇ ਵਿੱਚ ਮਾਰਚ ਕਰਕੇ ਕੋਈ ਨਾ ਕੋਈ ਵੱਡਾ ਫੈਸਲਾ ਲਵਾਂਗੇ, ਚਾਹੇ ਘਿਰਾਓ ਵੀ ਸਾਨੂੰ ਕਰਨਾ ਪੈ ਜਾਵੇ, ਸਾਨੂੰ ਡੀਟੀ ਰੋਡ ਰੋਕਣਾ ਪੈ ਜਾਵੇ, ਅਗਲਾ ਫੈਸਲਾ ਹੀ ਉਹ ਤੁਹਾਨੂੰ ਦੱਸ ਦਿਆਂਗੇ। ਧੰਨਵਾਦ।